ਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ? ਘਰ ਪਰ ਠੀਕ ਹੈ। ਲਓ ਬਾਬੇ, ਹੋ ਗਏ ਤਿਆਰ, ਉਹ ਤਿਆਰ ਆ ਫਿਰਨਾ। ਉੱਠ ਖੜੇ ਵੀ ਟਾਈਮ ਨਾਲ, 4 ਵਜੇ ਦਾ ਉੱਠਿਆ ਰਸਤਾ। ਪਾਣੀ ਪੂਣੀ ਦੇ ਕੇ ਕਬੂਤਰਾਂ ਨੂੰ ਪਾਣੀ ਪੂਣੀ ਭਿਉਂ ਕੇ ਹਟਿਆ ਜਾਣਾ। ਉਦੋਂ ਫਿਰ ਆਪਾਂ ਤਾਂ ਬਾਜੀ ਤੇ ਜਾਣਾ, ਤੁਹਾਨੂੰ ਪਤਾ ਹੈ। ਸਵੇਰੇ ਸਵੇਰੇ ਆਪਦੇ ਪਿੰਡ ਦੀ ਬਾਜੀ ਦੇਖੇ ਬਿਨਾ ਚੱਲੇ ਅਲਵਿਦਾ ਕਰੀ ਪਿੰਡ ਰੋਣਾ। ਚੋਬਰ ਨੂੰ ਕੀਤਾ ਫੋਨ, ਮੈਂ ਕਿਹਾ ਕੰਜਰ ਦਾ ਆਇਆ, ਤੈਨੂੰ ਕਿਹੜਾ ਟਾਈਮ ਦਿੱਤਾ ਨਾ, ਲੇਟ ਹੋ ਗਿਆ ਯਾਰ ਉਹ। ਮੈਂ ਆਇਆ ਛੇਤੀ ਚੱਲ ਗਏ ਆਪਾਂ ਵੀਰੇ। ਪਰ ਬਾਈ ਗੋਰੇ ਦਾ ਹੀ ਫੋਨ ਆਇਆ, ਕਹਿੰਦਾ ਵੀਰੇ ਹਿੰਮਤ ਨਾਲ ਆਇਆ। ਮੈਂ ਕਿਹਾ ਆ ਗਿਆ, ਚੱਲ ਕੋਈ ਗੱਲ ਨਹੀਂ। ਤੇ ਚਲੋ ਠੀਕ ਆ ਵੀ, ਹੁਣ ਤੇ ਚੋਬਰ ਨੂੰ ਤੇ ਆਪਾਂ ਗੁਰੂਸਰ ਚੱਲਦੇ ਆ ਬਸ। ਹੁਣ ਕਬੂਤਰ ਆ ਗਿਆ, ਆਪਾਂ ਸੰਭਾਲ ਲਾਂਗੇ ਓਨਾ ਟਾਈਮ ਸੰਗੇ ਅੰਦਰ ਕਰ ਦੂਗਾ ਬਦਾਮਾਂ ਬਦੂਮਾਂ ਦੀ ਸੈਟਿੰਗ, ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂਜੀ, ਪਹੁੰਚ ਗਏ ਜੀ ਪਿੰਡ-ਹਰਾਜਾਂ। ਕਹਿੰਦੇ ਹਾਓ ਦੇਖੋ ਮੇਰੇ ਵੀਰ, ਓਏ ਕੋਲਾ ਲੱਗ ਗਿਆ, ਓਏ ਇਹ ਕੋਲਾ ਵੀ ਲੱਗ ਗਿਆ। ਟਰੈਕਟਰ, ਮੋਟਰਸਾਈਕਲ ਤੇ ਬਈ ਤੀਜਾ ਨਾਮ ਫਰਿੱਜ ਹੈ, ਤਿੰਨ ਨਾਮ ਹੈ, ਟਰੈਕਟਰ, ਮੋਟਰਸਾਈਕਲ ਤੇ ਫਰਿੱਜ। ਕਿਆ ਬਾਤਾਂ ਨੇ ਜੀ। ਕਹਿੰਦੇ ਹਰਾਜਾਂ ਵਾਲਿਆਂ ਨੇ ਵੀ ਸਿਰਾ ਕਰਾ ਕੇ ਆਪਣੀ ਤਾਂ ਲੱਗਿਆ ਕਿ ਨਹੀਂ ਇਹ ਓਲਾ?
ਪਤਾ ਨਹੀਂ।
ਇੱਕ ਬੰਦੇ ਨੂੰ ਜਾਣ ਦਿੰਦੇ ਆ ਬਾਬੇ ਉਹ ਅੰਦਰ, ਉਹਨੇ ਓਲਾ ਮਾਰ ਮਾਰ ਕੇ ਵਾਪਸ ਆਉਣਾ।
ਉਹ ਕਬੂਤਰ ਵੀ ਜਾਊਗਾ ਇਹ।
ਨਿਗਾਹ ਰੱਖੋ, ਕੋਈ ਚੱਕਰ ਨਹੀਂ ਬਈ ਜਿਹੜਾ ਜਾਂਦਾ ਹੈ।
ਇਹ ਹੋ ਗਿਆ।
ਗੱਲ ਪੱਕੀ ਹੈ ਨਾ। ਉਹ ਯਾਰ ਜਿਹੜਾ ਪਿੰਡ ਦੇ ਬਾਹਰ ਬਾਹਰ ਡਿੱਗਦਾ ਉਹਦਾ ਬਹੁਤ ਕੁੱਤਾ ਕੰਮ ਕਬੂਤਰ ਦਾ।
ਓਏ ਆ ਗਈ।
ਆ ਕੀ ਹੋ ਗਿਆ ਓਏ? ਥੱਲੇ ਵੇਖੀ।
ਓਏ ਲਾ
ਹੋ ਨਹੀਂ ਗੋਰਾ, ਹੋ ਨਹੀਂ ਛੱਡੀ
ਓਏ, ਨੀਲੀ ਸ਼ਰਟ ਪਾਈ ਗੋਰੇ ਨੇ।
ਆਇਆ। ਆ ਕਿਹੜੀ ਓਏ?
ਝਾਲਰ।
ਆ ਜਿਹੜੀ ਇੱਥੇ ਬੈਠੀ ਸੀ ਉਹ ਨਹੀਂ ਕਲੀ ਕਾ ਚੱਲ ਵਾਲੀ।
ਨਹੀਂ, ਕੱਲੀ ਤਾਂ ਹੈ। ਭਿੜ ਗਈ ਓਏ। ਪਹਿਲਾ ਟਰੈਕਟਰ, ਦੂਜਾ ਮੋਟਰਸਾਈਕਲ, ਤੀਜਾ ਫਰਿੱਜ।
ਪਹਿਲਾ ਟਰੈਕਟਰ, ਦੂਜਾ ਮੋਟਰਸਾਈਕਲ, ਥਰਡ ਫਰਿੱਜ।
ਤਿੰਨੇ ਆਪਣੇ।
ਤਿੰਨੇ ਹੀ ਆਪਣੇ। ਸਹੀ ਹੈ ਕਿ ਨਹੀਂ? ਫੇਰ ਡਿੱਗ ਪਿਆ।
ਫੇਰ ਬਹਿ ਪਹਿਲਾਂ ਬੈਠਾ ਸੀ ਉਹ।
ਨਹੀਂ ਨਹੀਂ, ਇਹ ਸੀ ਪਹਿਲਾਂ ਹੋਰ ਬੈਠ ਸੀਗਾ।
ਇਹੀ ਲੱਗਦਾ ਯਾਰ, ਕੱਲੀ ਝਾਲਰ ਉਹਦੀ ਸੀ।
ਕੱਲੀ ਚੱਲ ਰਹੀ ਸੀ ਨਾ, ਚੱਲ ਵਾਲਾ ਕਬੂਤਰ ਹੀ ਬਹਿ ਗਿਆ ਬਈ।
ਇਹ ਇਹ ਉੱਤੇ ਹੀ ਡਿੱਗ ਪਿਆ ਬੰਦਿਆਂ ਦੇ।
ਓਏ ਹੋਏ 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 ਹੋਏ, ਬਾਹਲਾ ਧੱਕਾ ਕਰੀ ਜਾਂਦੇ ਉਹ ਲਿਆਣਾ ਹਨਾ।
ਫੜੀ ਜਾਂਦਾ, ਫੜੀ ਜਾਂਦਾ, ਫੜੀ ਜਾਂਦਾ। ਮਤਲਬ ਪਾਣੀ ਕੱਢਤਾ ਉਹਨੇ ਨੱਪ ਕੇ ਜੀ ਭੈਣ।
ਤੇ ਫੇਰ ਹੀ ਤੋੜੂਗਾ।
ਪਤਾ ਨਹੀਂ ਕੀ ਹਿਸਾਬ ਦਾ ਵਾ, ਵੇਖੀ ਯਾਰ।
ਉਹ ਬਕਰਾਲੇ ਦਾ ਬਣਦੀ ਯਾਰ।
ਬਣਨੇ ਸੀ ਸਾਹਮਣੇ ਉਹਲਾ ਲਾਉਣਗੇ ਉਹ ਕਿ
ਟਰੈਡ ਚੱਪ ਜੂ ਆਪਣਾ ਯਾਰ।
ਹੋਰ ਨਹੀਂ, ਆਪਣੇ ਮੈਂ ਤਾਂ ਉਹਲਾ ਲਾ ਕੇ ਆ ਫਿਰ ਤੇ ਬਾਈ ਯਾਰ ਗਿਆ ਤਾਂ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ, ਹੋ ਗਏ ਕੈਪਚਰ ਹੈ।
ਦਵਣੀ ਯਾਰ ਕਿਹੜਾ ਜਾਂਦਾ
ਦਮਣੀ ਵਰਗਾ, ਦਮਣੀ ਦੀ ਫਸਟ ਕਾਪੀ ਆਈ ਫਿਰਦੀ ਹੈ।
ਲਾਉਣੀ
ਸਹੀ ਹੈ, ਸਹੀ ਹੈ, ਸਹੀ ਹੈ।
ਬਾਈ ਤੋਂ ਨਿਗਾਹ ਚ ਕਰਾਂਗੇ ਕਬੂਤਰ ਆਪਣਾ।
ਕਿੱਥੇ ਹੈ? ਮੈਂ ਤਾਂ ਦੇਖਿਆ ਹੀ ਨਹੀਂ ਭੈਣ ਆਪਣਾ ਕਬੂਤਰ ਕਿਹੜਾ ਹੈ।
ਮੈਂ ਤਾਂ ਆਪ ਨੀ ਵੇਖ, ਆਪਾਂ ਡਿੱਕੀ ਜਾਂਦੇ ਹਜੇ ਉਹਲਾ ਲੱਗੂਗਾ।
ਆਪਾਂ ਤਾਂ ਡੀਕਿਆਂ 'ਚ ਉਹਲਾ ਲੱਗੂਗਾ ਤੇ ਪਤਾ ਹੀ ਨਹੀਂ ਕਿਹੜੇ ਵੇਲੇ ਉਹਲਾ ਲਾ ਕੇ ਮੁੜ ਵੀ ਆਇਆ ਆਪਣੇ ਬੰਦੇ ਦਾ। ਠੀਕ ਹੈ ਕਿ ਨਹੀਂ?
ਏ
ਚੱਲ ਚੱਲ
ਗੋਲ ਬਰੂ ਵਾਲਾ
ਹੁਣ ਦੱਸ।
ਬਾਈ, ਨੈਬ ਜੀ ਟੇਕ ਕਰ ਰਹੇ ਆ।
ਆ ਜਿਹੜੀ ਆ ਲਕੀਰ ਆ,
ਹਾਂਜੀ,
ਬਿਨਾ ਕਾਪੀ ਤੋਂ,
ਇਹ ਗੁਰਦੇਵ ਕੀ ਆਕਣਗੇ ਹੈ।
ਵਾਹਿਗੁਰੂ।
ਆ ਜਿਹੜਾ ਕਬੂਤਰ ਆ ਗਿਆ ਦੂਜਾ ਆ ਕਾਲੀ ਬਗਲ ਹਰੀ ਟੌਰੀ, ਇਹ ਉਹਨਾਂ ਦਾ। ਤੇ ਆ ਕੰਡ ਵਾਲਾ ਕਬੂਤਰ ਗੋਲਡੀ ਕੈਨੇਡਾ ਦੇ ਨਾਂ ਤੇ ਆ, ਠੀਕ ਆ।
ਬਿਨਾ ਕਾਪੀ ਤੋਂ 150 ਕਬੂਤਰ ਯਾਦ ਕਰੀ ਬੇਟਾ ਭੈਣ ਮਾਈ ਵਾ।
ਬਿਨਾ ਕਾਪੀ ਤੋਂ ਹਜੇ ਉਹਲੇ ਲੱਗਿਆ ਤੇ ਬਾਈ ਨੇ ਆਏ ਮੂੰਹ ਜਵਾਨੀ ਟੇਕ ਕਰਤੇ ਹਨਾ।
ਆ ਜਗਨੰਦਰ ਵੜਿੰਗ ਕਾ ਖੱਬਾ ਆਹ ਟੂਸਾ ਟੌਰੀ ਲਾਲ
ਊਸਾ ਲਾਲ ਟੋਰੀ ਲਾਲ।
ਠੀਕ ਹੈ।
ਹੈ,
ਐ
ਸਾਡੇ ਲਈ ਕੀ ਰੰਗ ਆਈ
ਛੋਟੇ ਵਾਲੀ ਦੀ ਕਾਲੀ ਲਾਲ ਬਗਲ।
ਵਾਹ ਵਾਹ ਵਾਹ, ਐਵੇਂ ਨਹੀਂ ਇਨਸਾਫ ਹੁੰਦਾ ਕਾਪੀਆਂ ਤੇ, ਕਿਸੇ ਗੱਲੋਂ ਹੀ ਇਨਸਾਫ ਹੁੰਦਾ ਹੈ।
ਖੰਨਾ ਕੋਟਲੀ
ਬਾਈ ਦੇ ਦੋ ਟੀਕੇ ਲਾਉਣ ਵਾਲੇ ਠੰਡੇ ਬਾਜੀ ਤੋਂ ਪਹਿਲਾਂ
ਕਿਆ ਬਾਤ ਹੈ। ਹੈਂ ਠੰਡੇ?
ਆ
ਦੋ ਟੀਕੇ ਲਾ ਦੇ।
ਵਾਹਿਗੁਰੂ।
ਆ ਜੋਤ ਕਾ
ਬਾਈ ਯਾਰ ਮੱਝਾਂ ਚੋਣੀਆਂ ਮਾਰ ਇਧਰ ਨੂੰ ਆਇਓ, ਬਾਹਰ ਨੂੰ ਮੱਝਾਂ ਚੋ ਲੈਣ ਦਿਓ ਗਿਆਨੀ ਨੂੰ।
ਕਾਲੀਆਂ ਬਗਲਾ ਲਾਲ ਕੰਡ ਤੇ ਲਾਲ ਟੌਰੀ ਜੋਤ ਈਸੋਵਾਲ।
ਹਾਂਜੀ ਠੀਕ ਹੈ,
ਆ ਗਿਆ ਜੀ ਜਸਵਿੰਦਰ ਵਕੀਲ ਲੁਧਿਆਣਾ, ਸੱਜਾ ਬਗਲ ਟੂਸਾ।
ਠੀਕ ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ।
ਹੈਲੋ।
ਆ ਰਾਹੁਲ ਗੰਗਾ ਆ ਗਿਆ, ਕਾਲੀ ਝਾਲਰ ਲਾਲ ਟੂਸਾ।
ਤੇ ਲਾਲ ਟੂਸਾ, ਠੀਕ ਹੈ, ਠੀਕ ਹੈ।
ਆ ਗਿਆ ਲੀਟਾ ਕੋਟਲੀ ਲਾਲ ਮੋਢੇ ਕਾਲੀਆਂ ਝਾਲਰਾਂ।
ਬਾਈ ਬਾਹਰ ਨੂੰ ਆਇਓ ਯਾਰ, ਮੱਝਾਂ ਚੋਈ ਜਾਂਦਾ ਗਿਆਨੀ ਨੇ ਸੱਟ ਮਰਾ ਦੋਗੇ ਤੁਸੀਂ।
ਕਿਆ ਬਾਤ ਹੈ, ਮੰਨ ਗਏ ਬਾਈ ਓਏ,
ਐ ਤਾਂ ਬਹੁਤ ਭੈਣ ਦਾ
ਮੰਨ ਗਏ।
ਓਏ ਆ ਬੰਦ ਕਰ ਲੋ ਇਹਦੇ ਨਾਲ ਜਮਾਂ ਹੀ।
ਠੀਕ ਹੈ ਕਿ ਨਹੀਂ? ਤੜਕੋ ਤੜਕੇ ਜੋਲੇ ਲੱਗਿਆ ਤੇ ਬਾਈ ਬਣੇ ਤੇ
ਯਾਰ, ਮੈਂ ਤਾਂ ਇਹ ਉਹਨਾਂ ਨਾ ਟਾਈਮ ਕਿਹੜਾ ਮੱਝ ਚੋਣ ਵਾਲਾ।
ਮੱਝਾਂ ਮਿਲ ਗਈ ਨਹੀਂ ਬਈ, ਰਾਤ ਵੀ ਨਹੀਂ ਮਿਲੀਆਂ ਮੱਝਾਂ
ਮਤਲਬ ਬਾਈ ਨੇ ਮੂੰਹ ਜ਼ਬਾਨੀ ਟੇਕ ਕਰਤੇ, ਕਹਿੰਦਾ ਆਹ ਕਬੂਤਰ ਇਹਦਾ, ਆਹ ਕਬੂਤਰ ਇਹਦਾ, ਆਹ ਕਬੂਤਰ ਇਹਦਾ, ਬਿਨਾਂ ਕਾਪੀ ਵੇਖੇ ਤੋਂ।
ਅੱਛਾ ਯਾਰ, ਕਿਉਂ
ਤਾਂ ਹੀ ਮੰਨ ਕੇ ਇਨਸਾਫ ਫੇਰ ਹੀ ਹੁੰਦਾ ਕਾਪੀਆਂ ਤੇ। ਚਲੋ ਦੇਖਦੇ ਆਂ ਬਾਈ ਕਬੂਤਰ ਕਿੰਨੇ ਉੱਡਿਆ ਯਾਰ, ਮੰਨ ਕੇ ਚੱਲ 150 ਦੇ ਨੇੜੇ ਤੇੜੇ,
150 ਦੇ ਨੇੜੇ ਤੇੜੇ।
160 65 ਕਬੂਤਰ।
160 ਪੈਂਟ ਹੈ ਜੀ। ਠੀਕ ਹੈ, ਠੀਕ ਹੈ ਜੀ। 100 ਹਾਲ ਪੂਰਾ ਬਣਿਆ ਪਿਆ ਨਾ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਇੱਕ ਨੰਬਰ 'ਚ ਬਾਜੀ ਆ ਬਾਈ ਯਾਰ, ਹੋਰ ਨਹੀਂ ਪਤਾ। ਠੀਕ ਹੈ ਕਿ ਨਹੀਂ?
ਖਾਣ ਪੀਣ ਵਾਲਾ ਸਿਸਟਮ ਬਾਹਲਾ ਸਿਰਾ, ਚਾਹ ਨਾਲ ਜਲੇਬੀਆਂ,
ਹਾਂ, ਖਾਣ ਪੀਣ, ਡਿਸਪਲਿਨ, ਅਨੁਸ਼ਾਸਨ, ਇਹ ਉਹ ਹਨਾ, ਬੜਾ ਕੰਮ ਔਨ ਟੌਪ ਹੀ ਆ ਬਈ, ਮੁੱਕਦੀ ਗੱਲ ਆ, ਸਿਰਾ ਹੀ ਆ ਹਨਾ।
ਚੌਲ, ਦਾਲ।
ਦੇਖਦੇ ਆ, ਦਿਖਾਉਣੇ ਆ, ਮੰਨ ਕੇ ਚਲੋ ਆਪਣੀ ਕਬੂਤਰੀ ਵੀ।
ਕਹਿਣ ਵਾਲਾ ਸੀਗਾ ਯਾਰ, ਟਰੈਡ ਆਪਣਾ ਮੱਚੀ ਜਾਂਦਾ ਘਰੇ,
ਕੀ ਕਹਿਣਾ ਸੀ ਵੀਰੇ? ਟਰੈਕਟਰ ਤਾਂ ਕੋਈ ਨਾ, ਫਿਰ ਲੈ ਜਾਂਗੇ ਕੋਈ ਛੇਤੀ ਜਿੱਤ ਕੇ ਬਾਈ ਨਹੀਂ ਵੀਡੀਓ।
ਤਾਂ ਹੀ ਕਹਣਾ ਧੁੱਪੇ ਖੜਾ ਯਾਰ, ਰੰਗ ਜਿਹਾ ਨਾ ਫਿੱਕਾ ਪੈ ਜੇ।
ਕੋਈ ਨਾ ਕੋਈ ਨਾ ਕਰ ਲਾਂਗੇ ਆਪਾਂ। ਉਹ ਮੋਟਰਸਾਈਕਲ ਨਾਲ ਕਿ ਸਾਰਨਾ ਨਹੀਂ, ਮੋਟਰਸਾਈਕਲ ਨਾਲ ਨਹੀਂ ਸਾਰਨਾ, ਮੋਟਰਸਾਈਕਲ ਤਾਂ ਹੈਗੇ ਆ ਨਾ, ਟਰੈਕਟਰ ਵਾਹੀ ਕਰਿਆ ਕਰਾਂਗੇ ਆਪਾਂ।
ਚਾਹ ਪੀ ਕੇ ਆਪਾਂ ਨਾ ਨਹੀਂ ਮੋਟਰਸਾਈਕਲ
ਹਾਂ, ਇਹ ਅੱਗੇ ਕਰਦੇ ਆ।
ਅੱਗੇ ਕਰਦੇ।
ਨਜ਼ਾਰਾ ਹੈ ਜੀ ਜਮਾਂ ਸਿਰਾ ਗੱਲਬਾਤ। ਹਾਂਜੀ, ਕਹਿੰਦੇ ਮੁਕਤਸਰ ਵਾਲਾ ਮੁੰਡਾ ਹੀ ਪਹੁੰਚ ਗਿਆ ਜੀ। ਹੈਲੋ ਕਰੀ ਵੀਡੀਓ 'ਚ ਕੋਈ ਚੱਕਰ ਕੇ ਨਾਲ ਹੀ ਨਾ ਮੁਕਤਸਰ, ਮੈਂ ਤਾਂ ਹੀ ਸੱਦ ਲੈਣਾ, ਮੈਂ ਤੂੰ ਆ ਜਾ ਮਿੱਤਰਾ, ਠੀਕ ਹੈ। ਤੇ ਬੈਡ ਨਿਊਜ਼, ਕਬੂਤਰੀ ਪੈ ਗਈ ਹੈ।
ਆ ਗਈ, ਆ ਆਉਂਦੀ, ਆ ਆਉਂਦੀ ਸਿੱਧੀ।
ਕਿੱਥੇ ਆਉਂਦੀ ਹੈ? ਵਿਖਾ ਵੀ ਦਿੰਦੇ ਆ। ਆਉਂਦੀ ਬਈ, ਬਹਿ ਕੇ ਉੱਡ ਗਈ ਕੰਜਰ ਦੇ ਦੀ। ਕਿੱਧਰ ਗਈ ਓਏ? ਆ ਗਈ ਭੈਣ ਦੇ ਲਗੜੀ ਦੀ, ਦੀਂਦੀ ਨਹੀਂ ਫੋਨ ਫਾਨ ਚਲਾਈ ਯਾਰ।
ਆ ਗਈ, ਆ ਗਈ,
ਆ ਗਈ, ਆ ਗਈ ਹੁਣ ਦੀਦੀ। ਹਾਂ ਆ ਗਿਆ, ਲੈ, ਆ ਗਈ।
ਸਿੱਧੀ ਆ ਗਈ।
ਮੈਂ ਬਹਿ ਕੇ ਉੱਡ ਗਈ ਬਾਬੇ, ਉਹ ਮਾਰਤੇ, ਹਾਏ ਹਾਏ, ਟਰੈਕਟਰ ਲੈ ਗਏ ਸਾਡਾ। ਚਲੋ ਕੋਈ ਗੱਲ ਨਹੀਂ ਬਈ, ਕਬੂਤਰੀ ਕੱਟੀ ਗਈ ਆਪਣੀ, ਪਏਗੀ ਬਾਜੀ ਵੇਖੀ ਨੇ ਬਸ ਫਿਰ ਹੁਣ 160 ਖਣੀ 65 ਕਬੂਤਰ ਸੀ ਨਾਲ ਹੀ ਇਧਰ ਕਾਪੀ ਵਾਲੇ ਸੱਜਣ ਆਪਣੇ। ਤੇ ਵੈਸੇ ਬਾਜੀ ਚੱਲੀ ਸੀ ਲਾਈਵ, ਤੇ ਲਾਈਵ ਕਰਤਾ ਬੰਦ, ਪੁਲਿਸ ਪਲਸ ਆ ਗਈ ਸੀ ਹਨਾ, ਤੇ ਐਕਸ਼ਨ ਟਾਈਮ ਹੋ ਗਿਆ ਸੀ, ਮੁੜ ਕੇ ਫਿਰ ਇਹਨੇ ਲਾਈਵ ਬੰਦ ਕਰਤਾ। ਬਾਕੀ ਆਪਾਂ ਬੈਠੇ ਇਸ ਟਾਈਮ ਨੈਬ ਭਰਾ ਦੇ ਹਨਾ ਕੋਠੇ ਤੇ ਬੈਠੇ ਆ, ਉਹਦੇ ਖੁੱਲੇ ਹੀ ਆ ਮਗਰ, ਖੁੱਲੇ ਹੀ ਪਏ ਆ ਦੇਖੋ ਬਈ ਹਨਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਯਾਰ। ਇਹ ਉਹਦਾ ਕੋਈ ਸੀਨ ਹੀ ਹੈ ਨਹੀਂ ਨਾ ਨੈਬ ਦਾ, ਤਾਂ ਵਧੀਆ ਬੰਦਾ, ਗੁੱਡ ਬੰਦਾ ਯਾਰ, ਇਹੋ ਜਿਹੀ ਕੋਈ ਗੱਲ ਨਹੀਂ। ਆਹ ਕਬੂਤਰ ਇਹਦੇ, ਚਲੋ ਖੁੱਡੇ ਦਾ ਖੋਲਣੋਂ ਰਹੇ ਅਗਲੇ ਦਿਨ, ਟੰਬੇ ਥੋੜਾ ਖਾਣੇ ਆ, ਅਗਲੇ ਨੇ ਬਹਾਲਿਆ ਉਹੀ ਬਹੁਤ ਹੈ। ਤੇ ਕਬੂਤਰ ਬਹੁਤ ਫਿਰਦੇ ਆ ਇਹ, ਦੇਖਦੇ ਆ ਬਾਈ ਦਾ ਕੀ ਨਿਬੇੜਾ ਹੁੰਦਾ, ਕੌਣ ਜਿੱਤਦਾ ਫਿਰ ਦੱਸਾਂਗੇ। ਤੇ ਬਸ ਠੀਕ ਆ ਆਪਣੀ ਬਾਈ, ਜਦੋਂ ਫੜ ਫੁੜ ਕੇ ਤੇ ਚੱਲਾਂਗੇ ਘਰੇ ਹਨਾ, ਬਾਈ ਦਾ ਨਿਬੇੜਾ ਕਰਾ ਕੇ। ਤੇ ਗਰਮੀ ਬਹੁਤ ਆ, ਥੱਲੇ ਚੱਲ ਗਏ, ਪਾਣੀ ਪੂਣੀ ਪੀ ਕੇ ਨਾ ਕੋਈ ਠੰਡਾ ਹੁੰਦਾ ਕੋਈ ਕਰਗੇ ਜਗਾੜਮੈਂਟ। ਹਾਂਜੀ, ਦੇਖੀਏ ਬਾਹਰ ਕੀ ਬਣੀ ਜਾਂਦਾ ਬਾਜੀ ਦਾ। ਪੂਰਾ ਖੱਦਾ ਪਈ ਜਾਂਦਾ ਬਾਬੇ ਯਾਰ ਹਨਾ। ਆਪਣੇ ਬੰਦੇ ਕਿੱਥੇ ਐ? ਹੈਂ
ਹਾਂ ਹਾਂ
ਭੈਣ ਚੋ ਬੰਦੇ ਕਿੱਧਰ ਗਏ ਆਪਣੇ? ਇੱਕ ਮਿੰਟ ਯਾਰ, ਮੈਂ ਨਵੀਂ ਵਰਗੇ ਨੂੰ ਫੋਨ ਲਾਵਾਂ ਯਾਰ, ਕਬੂਤਰੀ ਤਾਂ ਫੜ ਕੇ ਜਾਣੀ ਆ ਯਾਰ। ਪੂਰਾ ਖੱਦਾ ਪਈ ਜਾਂਦਾ ਬਾਬੇ ਇੱਥੇ ਪੂਰਾ। ਕਬੂਤਰਾਂ ਦੇ ਕੁਛ ਤਾਂ ਪੂਰੇ ਚੰਗੇ ਫਿਰਦੇ, ਕੁਛ ਤੇ ਕਬੂਤਰਾਂ ਦੇ ਪੋਪਲੇ ਢਿੱਲੇ ਹੀ ਆ ਇਸ ਟਾਈਮ।
ਮੈਂ ਦੱਸਤੇ, ਮੈਂ ਉਹ ਕਹਿੰਦਾ ਰੰਗ ਦੱਸ ਬਈ, ਮੈਂ ਦੱਸਤੇ ਦੋਵੇਂ।
ਹਾਂਜੀ, ਤੇ ਆ ਦੋਵੇਂ ਕਬੂਤਰ ਫੜ ਲਈ, ਠੀਕ ਆ, ਆਪਣੀ ਕਬੂਤਰੀ ਚੱਕਰਾਂ 'ਚ ਇੱਕੋ ਜਿਹੇ ਦੋਵੇਂ।
ਠੱਲ ਪਾਈ ਫੌਜੀ ਆਸਾ ਬੂਟਾ ਠੱਲ ਠੱਲ ਪਾਈ ਇਹਦੇ ਇਹਦੇ ਪਾਈ ਆ, ਫੌਜੀ ਆਸਾ ਬੂਟੇ ਤੇ ਪਾਈ ਆ।
ਪਾਈਏ ਠੱਲ ਕਿਹਦੇ ਪਾਈ ਐ? ਕਿੱਥੇ ਪਾਈ ਐ? ਫੌਜੀ ਆਸਾ ਬੂਟਰ ਪਾਈ ਐ। ਆਹ ਕਬੂਤਰ ਕਿਹਦਾ?
ਇਹ ਤਾਂ ਕਲੀਅਰ ਕਰ ਲਏ ਉਹਨਾਂ ਨੇ
ਇਹ ਤਾਂ ਕਲੀਅਰ ਕਰ ਲੈ ਕਹਿੰਦਾ ਪੱਕਾ ਹੀ ਇਹ।
ਇੱਕ ਦੋਵੇਂ ਕਬੂਤਰ ਕਲੀਅਰ ਐ,
ਦੋਵੇਂ।
ਇਹਦਾ ਨਹੀਂ ਪਤਾ।
ਮੈਂ ਉਹਨਾਂ ਨੇ ਪੁੱਛ ਲਿਆ ਮੈਥੋਂ।
ਕਾਪੀ ਤੇ ਲੈ ਕੇ ਚੱਲ ਗਏ।
ਮੈਂ ਓਏ ਇੱਕ ਤਾਂ ਵੀ ਬੈਠਾ ਹੈਗਾ ਭੈਣ ਚ, ਉੱਥੇ ਚੜੀ ਦਾ ਨਹੀਂ ਬਹੁਤ।
ਓਏ ਹੋ ਕਬੂਤਰ ਕਿਹੜਾ ਬੈਠਾ ਓਏ? ਇਹ ਕਾਪੀ ਤੇ ਆ ਗਏ ਵੀਰੇ ਲੈ ਕੇ, ਕੋਈ ਚੱਕਰ ਵਾਲੀ ਗੱਲ ਨਹੀਂ। ਆ ਗਏ ਵੀਰੇ, ਥੱਲੇ ਆ ਗਏ, ਕਾਪੀ ਤੇ ਚੱਲਦੇ ਆ ਭਰਾ ਬਣੇ ਯਾਰ, ਆ ਗਏ।
ਓਏ ਫੋਨ ਦੇ ਹੀ, ਮੇਰਾ ਫੋਨ ਦੇ ਹੀ ਖੜ ਜਾ। ਸੱਚੀ ਭੈਣ ਦਾ ਲੰਨਾ ਬਾਈ ਨੇ ਕਿਹਾ ਸੀ ਕਬੂਤਰ ਫੜ ਕੇ ਉਦੋਂ ਹੀ ਫੋਨ ਲਾ ਦੇ।
ਹਾਂ ਠੀਕ ਹੈ ਕਿ ਨਹੀਂ? ਹਾਂ ਫੋਨ ਲਾਏ, ਸਹੀ ਗੱਲ ਹੈ। ਦੋ ਕਬੂਤਰ ਫੜ ਲਏ ਕਹਦੇ ਵੀਰੇ, ਠੀਕ ਹੈ ਕਿ ਨਹੀਂ? ਹੈ ਸਿੱਧੂ ਉਠਾ ਜਾਓ ਜਾ ਕੇ ਨਾ।
ਇੱਥੇ ਬੈਠਾ, ਇੱਥੇ ਬੈਠਾ ਹੀ
ਹਾਂਜੀ, ਇੱਕ ਕਬੂਤਰ ਹੋਰ ਫੜਾਤਾ ਜੀ ਬਾਈ ਨੂੰ। ਇਹ ਕਿੰਨਵਾਂ ਚੌਥਾ ਕਬੂਤਰ ਆ ਨਾ?
ਚੌਥਾ ਕਬੂਤਰ ਤਿੰਨ ਹੀ
ਇਹ ਤੋਂ ਪਹਿਲਾਂ ਤਿੰਨ ਕਾਪੀ ਨਹੀਂ, ਤਿੰਨ ਨਹੀਂ, ਚਾਰ ਕਾਪੀ ਤੇ ਭੇਜਤੇ। ਇੱਕ ਆ ਬਾਈ ਦਾ ਫੜਾਤਾ ਕਬੂਤਰ ਆਪਾਂ, ਠੀਕ ਹੈ ਕਿ ਨਹੀਂ? ਪੂਰੀ ਸਹਾਇਤਾ ਕਰੀ ਜਾਂਦੇ ਆ।
ਨੈਬ ਮਾੜਾ ਕਰਦੇ ਵਿਖਾ ਦੇ ਵੀਰੇ। ਠੀਕ ਹੈ, ਦੇਖ ਲਓ ਕਬੂਤਰ, ਮਾੜਾ ਚੈੱਕ ਕਰ ਲਓ। ਤੁਹਾਡੇ ਹੀ ਨੇ ਬ్రో ਇਹ ਕਬੂਤਰ?
ਤਿੰਨ ਕਬੂਤਰਾਂ ਚ ਹੋ ਗਈ ਬਾਜੀ ਖਾਲੀ ਮੈਨੂੰ ਲੱਗਦਾ ਯਾਰ।
ਓਕੇ ਜੀ, ਓਕੇ, ਠੀਕ ਹੈ। ਲੈ ਗਏ ਬਈ ਵਰਗੇ ਟੈਟੂ ਵਾਲਾ ਕਬੂਤਰ ਇਹਨਾਂ ਦੇ ਸੀਗਾ, ਠੀਕ ਹੈ ਕਿ ਨਹੀਂ? ਤੇ ਬਾਜੀ ਤਿੰਨ ਕਬੂਤਰਾਂ 'ਚ ਨਹੀਂ ਬਾਜੀ, ਨਾਮਾਂ ਤੇ ਚੱਲੂਗੀ ਹਜੇ। ਹਾਂ, ਹੋ ਗਈ ਵੱਖਰੀ ਗੱਲ ਹੈ, ਨਾਮਾਂ ਤੇ ਕਬੂਤਰ ਉੱਡਣਗੇ ਹਜੇ।
ਤੀਜਾ ਨੰਬਰ ਵੜਿੰਗਾ ਵਾਲਾ ਕਿਹੜਾ, ਉਹਦਾ ਹੋ ਗਿਆ ਤੀਜਾ ਨੰਬਰ।
ਆ ਫਿਰ ਦੋ ਰਹਿ ਗਏ।
ਦੋ ਰਹਿ ਗਏ ਬਸ ਹੁਣ, ਦੋ ਪਤਾ ਨਹੀਂ ਕਿਹੜੇ ਆ। ਇੱਕ ਮੋਹ ਪੱਪੀ ਵਾਲਾ ਦਾ ਫਿਰਦਾ, ਇੱਕ ਮਲੋਟ ਵਾਲਾ ਦਾ।
ਟਰੈਕਟਰ, ਮੋਟਰਸਾਈਕਲ ਤੇ ਫਰਿੱਜ। ਇਧਰ ਕਾਪੀ ਵਾਲੇ ਭਰਾ।
ਤੀਜਾ ਨੰਬਰ ਤਾਂ ਉਹਨੇ ਕਰਤਾ ਅਨਾਉਂਸ ਵੜਿੰਗਾ ਵਾਲਾ ਕਬੂਤਰ,
ਕੀ? ਠੀਕ ਹੈ। ਤੀਜਾ ਨੰਬਰ ਕਿਹਦਾ ਬਣ ਗਿਆ?
ਵੜਿੰਗਾ ਵਾਲੇ ਦਾ ਸ਼ਾਇਦ।
ਜਗਨਿੰਦਰ ਵੜਿੰਗਾ ਦਾ।
ਦੋ ਰਹਿ ਗਏ ਬਸ, ਇੱਕ ਮੋਹ ਪੱਪੀਆਂ ਵਾਲਾ ਰਹਿ ਗਿਆ ਮੈਨੂੰ ਲੱਗਦਾ ਤੇ ਇੱਕ ਮਲੋਟ ਦਾ ਵੀ ਬੰਦਾ ਉਹ ਰਹਿ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਓਕੇ।
ਉਹਨਾਂ ਦਾ ਕੋਈ ਪਤਾ ਨਹੀਂ।
ਬਾਈ ਵਰਗੇ ਵੀ ਗਏ ਯਾਰ ਵਿਚਾਰੇ ਕਾਰ ਜੀ ਲੈ ਕੇ। ਹਾਂ, ਓਕੇ ਰਿਪੋਰਟਾਂ ਬਸ ਬਾਬੇ ਆਪਾਂ ਵੀ ਚੱਲਦੇ ਆ, ਪਿੰਡ ਬਹੁਤ ਦੂਰ ਆ ਯਾਰ। ਆਪਣੀ ਕਬੂਤਰੀ ਦਾ ਹੋ ਬੈਠੀ ਕੋਠੀ।
ਮੁਕਤਸਰ ਚੱਲਾਂਗੇ ਆਪਾਂ ਬੰਦਰ ਅੱਜ।
ਮੁਕਤਸਰ ਨਹੀਂ ਖੰਡ, ਮੈਂ ਕਬੂਤਰ ਸਾਂਭੀ ਜਾਂਦਾ ਜਾ ਕੇ, ਹੋ ਬੈਠੀ ਆਪਣੀ ਤਾਂ।
ਮੰਨੀ ਤੇ ਹੁੰਦੀ ਆ।
ਮੈਂ ਦੋ ਕਬੂਤਰ ਸਾਂਭੇ ਨਹੀਂ ਤਾਂ ਮੁਕਤਸਰ ਚੱਲ ਵੜਦਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਸੀਗੀ। ਹਾਂਜੀ, ਤੇ ਬਸ ਆਪਣੀ ਕਬੂਤਰੀ ਰਹਿ ਗਈ ਬਈ, ਸਾਰੇ ਕਬੂਤਰ ਘਰੋਂ ਘਰੀ ਜਾ ਵੜੇ ਜਿੱਤੇ ਜਿੱਤੇ। ਇਹਨੂੰ ਫੜਦਾ ਯਾਰ ਹਨਾ, ਆਹ ਬੈਠੀ। ਮੈਂ ਭੇਜਿਆ ਮੁੰਡਿਆਂ ਨੂੰ, ਮੈਂ ਕਿਹਾ ਬਾਈ ਨੈਬ ਕੇ ਘਰੋਂ ਛਤਰੀ ਢਾਂਗੀ ਤੇ ਕਬੂਤਰ ਲਿਆਓ, ਤੈਨੂੰ ਲਾਹ ਕੇ ਤੇ ਪਿੰਡ ਚੱਲ ਗਏ। ਮੈਂ ਕਿਹਾ ਆਪਾਂ ਛੇਤੀ ਛੇਤੀ ਹਨਾ, ਤਾਂ ਕਰਕੇ ਬਹਿ ਗਈ ਬਈ ਹਨਾ ਯਾਰ, ਕੋਈ ਦਿੱਕਤ ਨਹੀਂ, ਜਿਹੜੀ ਗੱਲ ਸੱਚ ਹੈ ਸੱਚ ਹੈ ਯਾਰ ਹਨਾ। ਤੁਹਾਨੂੰ ਆਪਾਂ ਟਾਈਮ ਦੱਸਤਾ, ਤੁਹਾਨੂੰ ਆਪਾਂ ਬੈਠੀ ਦਿਖਾਤੀ, ਹਾਰ ਗਏ ਯਾਰ, ਕੋਈ ਦਿੱਕਤ ਨਹੀਂ ਹਨਾ, ਹਾਰ ਹੀ ਹੈ ਕਰਮਾਂ 'ਚ ਯਾਰ, ਜਿੱਤ ਤਾਂ ਮੁਸ਼ਕਲ ਆ ਹਨਾ ਬਈ ਯਾਰ। ਚਲੋ ਛੱਡੋ ਯਾਰ, ਬਾਹਲੀ ਮਾੜੀ ਕਿਸਮਤ ਸੌਂ ਲੱਗੇ, ਏਡੀ ਮਾੜੀ ਕਿਸਮਤ ਆ ਨਾ ਯਾਰ। ਬਾਈ ਦੇ ਕਬੂਤਰਾਂ ਨੂੰ ਪਤਾ ਨਹੀਂ ਕੀ ਹੋਇਆ ਪਿਆ ਯਾਰ, ਇੰਨੇ ਉੱਡਦੇ ਕਬੂਤਰ, ਬਾਜ਼ੀਆਂ ਜਿੱਤੇ ਕਬੂਤਰ ਯਾਰ ਹਨਾ, ਪਤਾ ਹੀ ਨਹੀਂ ਕਿਵੇਂ ਹਰੀ ਹੁਰੀ ਜਾਂਦੇ ਆ ਯਾਰ, ਸਮਝਦੇ ਹੀ ਨਹੀਂ ਸਹੀ, ਹੋਰ ਹੀ ਕੁਝ ਹੋਈ ਜਾਂਦਾ ਹੈਗਾ। ਬਾਈ ਕੋਲੇ ਵੀ ਮੇਰੇ ਕੋਲੇ ਵੀ ਉਹੀ ਸੀਨ ਹੈ। ਚਲੋ ਕੋਈ ਨਾ, ਫਿਰ ਆਪਣਾ ਤਾਂ ਸ਼ੌਂਕ ਹੈ, ਸ਼ੁਗਲ ਮੇਲਾ ਬਾਈ ਹਨਾ ਯਾਰ। ਆ ਗਏ ਇੱਥੋਂ ਬਈ, ਮੋਰ ਜਿੱਤ ਗਿਆ ਟਰੈਕਟਰ, ਪਹਿਲਾ ਨੰਬਰ ਮੋਰ, ਦੂਜਾ ਨੰਬਰ ਜੋਤੀ ਮਲੋਟ ਸ਼ਾਇਦ, ਤੇ ਤੀਜਾ ਨੰਬਰ ਜਗਨੰਦਨ ਵੜਿੰਗ ਬਈ ਹਨਾ। ਮੇਰੇ ਹਿਸਾਬ ਨਾਲ ਤਿੰਨ ਨੰਬਰ ਬਣਿਆ, ਬਾਕੀ ਬਾਈ ਨੈਬ ਤੋਂ ਪੁੱਛ ਲਾਂਗੇ ਆਪਾਂ। ਤੇ ਕੇਰਾਂ ਆਪਣੀ ਆਹ ਵਾਲੀ ਕਬੂਤਰੀ ਲਾ ਲਿਆ ਆਪਾਂ, ਠੀਕ ਹੈ ਕਿ ਨਹੀਂ ਵੀਰੇ? ਇਹਨੂੰ ਫੜ ਕੇ ਤੇ ਫਿਰ ਆਪਾਂ ਘਰੇ ਚੱਲਣਾ ਟਾਈਮ ਨਾਲ। ਘਰੇ ਵੀ ਦੋ ਕਬੂਤਰ ਸਭੀ ਜਾਂਦੇ ਆ ਬਈ ਆਪਣੇ ਰੱਤੇ ਜੇ। ਫਿਰ ਆ ਗਈ ਜੀ ਆਪਣੀ ਟੀਮ ਹੈ।
ਪੁੱਛ ਲਿਆ ਚੜਨ ਦੇ ਦੇਣਗੇ, ਪੁੱਛ ਲਿਆ।
ਪੁੱਛ ਲੈਨੇ ਯਾਰ, ਪਹਿਲਾਂ ਤਾਂ ਤਾਂ ਹੀ ਫਿਰਦੇ ਸੀ ਬਾਈ ਵਰਗੇ ਯਾਰ ਹਨਾ।
ਸਾਰੇ ਚੱਲਦੇ ਹੌਲੀ ਹੌਲੀ।
ਮੈਂ ਤਾਂ ਕਹਿਣਾ ਯਾਰ ਦੇਣੇ ਆ, ਪੁੱਛਦੇ ਆ ਨਾ ਫਿਰ
ਬੰਦਾ ਚੱਲੋ ਮੇਰੇ
ਮਿੰਤ ਤਰਲਾ ਕੱਢ ਲੈਣੇ ਜਾ ਕੇ ਫਿਰ।
ਲਵਲੀ ਵਾਂਗੂ ਬਾਈ ਯਾਰ, ਬਾਈ ਕਬੂਤਰ ਮਰ ਜੂ ਯਾਰ, ਬਾਈ ਕਬੂਤਰ ਮਰ ਜੂ ਯਾਰ, ਲੈ ਆਉਂਦਾ ਯਾਰ।
ਬਸ ਠੀਕ ਆ। ਅੱਛਾ ਠੀਕ ਸਹੀ ਹੈ, ਕੋਈ ਨਾ ਚੱਲਦੇ ਆਪਾਂ ਤਾਂ ਦੇਖਦੇ ਆ।
ਉਹ ਵੇਖੀ ਛਤਰੀ ਵੇਖ ਕੇ ਕਿਵੇਂ ਕਰਦੀ ਏ।
ਕਬੂਤਰ ਨਾਲ ਥੱਲੇ ਭੜਕਾ ਹੀ ਲੈਂਦੇ ਆਪਾਂ ਨਾ ਯਾਰ।
ਉਹ ਬਾਈ ਕਹਿੰਦਾ ਕਬੂਤਰ ਦੀ ਲੋੜ ਹੀ ਨਹੀਂ, ਕਹਿੰਦਾ ਛਤਰੀ ਲੈ ਜਾਓ ਖਾਲੀ।
ਠੀਕ ਹੈ, ਠੀਕ। ਹਾਂਜੀ ਬਾਈ, ਪਹੁੰਚ ਗਏ ਜੀ ਨਾਇਬ ਹਰਾਜ ਦੇ ਖੁੱਡੇ 'ਚ ਕਬੂਤਰ ਚੋਰੀ ਕਰਨ ਜੀ ਆਈਆਂ ਸੀ ਹਨਾ। ਸੱਚੀ ਮੁੱਚੀ ਕੋਈ ਵੀ ਹੈ ਨਹੀਂਗਾ। ਚੱਕਰ ਕੀ ਨਾ, ਸਾਡਾ ਫਿਰ ਸਰਕਲ ਗੋਰੇ ਬਾਈ ਕਰਕੇ ਨਾ ਕੋਈ ਦਿੱਕਤ ਨਹੀਂ। ਨਾਇਬ ਬਾਈ ਤਾਂ ਬਾਹਲਾ ਉਲਝਿਆ ਪਿਆ ਸੀ, ਕਬੂਤਰੀ ਆਪਦੀ ਨਾ ਬਾਈ ਜਾਂਦੇ ਆ ਬਾਈ, ਹਜੇ ਉਹ ਰਹਿ ਗਈ ਸਿਰਫ, ਅਸੀਂ ਲੈ ਕੇ ਪਿੰਡ ਪਹੁੰਚਣੇ ਛੇਤੀ ਛੇਤੀ। ਨਾਇਬ ਕਹਿੰਦਾ ਬਈ ਅਸੀਂ ਕਿ ਛਤਰੀ ਦੇ ਬੰਨ੍ਹਣ ਨੂੰ ਸਾਨੂੰ ਕਬੂਤਰ ਦੇ ਦੇ, ਛਤਰੀ ਦੇ ਦੇ। ਉਹ ਕਹਿੰਦਾ ਵੀ ਕੋਈ ਮਰਜ਼ੀ ਲੈ ਜਾਓ, ਪੱਠਿਆਂ ਚੋਂ ਕੱਢ ਕੇ ਲੈ ਜਾਓ, ਕੋਈ ਪੱਕਾ ਕਬੂਤਰ ਤਾਂ ਨਹੀਂ ਬੰਨ੍ਹਣ ਵਾਲਾ ਕਹਿੰਦਾ ਆਪਣਾ, ਤੁਸੀਂ ਪੱਠਿਆਂ ਚੋਂ ਜਿਹੜਾ ਕੱਢ ਕੇ ਲੈ ਕੇ ਆਉਣਾ ਲੈ ਜਾਓ। ਮੈਂ ਵੀ ਠੀਕ ਆ, ਕੋਈ ਚੱਕਰ ਨਹੀਂ। ਹੁਣ ਇੱਕ ਕਬੂਤਰ ਚੱਕ ਲਿਆ ਵਿੱਚ ਵੜ ਕੇ ਨਾ ਆਪਾਂ, ਬਾਬਾ ਭਲੀ ਕਰੇ। ਕਿਹੜਾ ਲੈ ਕੇ ਜਾ ਕੇ ਓਏ? ਹਟ ਜਾ, ਹਟ ਜਾ, ਹਟ ਜਾ।
ਆਹ ਲੈ ਚੱਲਦੇ ਓਏ, ਆਹ ਨਾ ਲੈ ਚੱਲੀਏ। ਹਾਂਜੀ, ਤੇ ਠੰਡਾ ਲੈ ਲਿਆ ਜੀ, ਠੀਕ ਹੈ।
ਚਿੱਟੀਆਂ ਦਾੜੀਆਂ ਨਾਲ ਤਾਂ ਗੱਪ ਮਾਰੀ ਜਾਂਦੇ ਆ।
ਆ ਬਾਈ ਨੈਬ ਕੇ ਘਰੋਂ ਕਬੂਤਰ ਨਾ ਯਾਰ, ਠੱਲ ਵਿਖਾਈ।
ਹਾਂ, ਠੱਲ ਪਾਈ ਆ।
ਹਾਏ ਹਾਏ, ਨੈਬ ਆਹੀ ਕਰੀ ਜਾਂਦੇ ਚੋਬਰਾ ਯਾਰ,
ਓ ਮਾਈ ਗॉड,
ਡੁੱਲ ਗਿਆ ਚੱਲ।
ਐਵੇਂ ਡੁੱਲ ਗਿਆ। ਫੜ ਕੇ ਪਾਲਾ ਨਾ, ਕਾਲੀ ਕਾਦੀ ਹੈ ਠੰਡਾ ਬਾਈ।
ਗਲਤ ਨਹੀਂ, ਗਲਤ ਨਹੀਂ।
ਕਬੂਤਰੀ ਨਾ ਸਾਡੀ ਸਾਹਮਣੇ ਫੜ ਲਈ ਕਿਸੇ ਨੇ। ਤਿੰਨ ਪਿਓ ਪੁੱਤ, ਇੱਕ ਨਹੀਂ ਨਹੀਂ ਪਿਓ ਪੁੱਤ ਨਹੀਂ, ਇੱਕ ਯਾਰ ਸਿਆਣੇ ਵਿਆਣੇ ਬੰਦੇ।
ਵੀਡੀਓ ਬਣਾਉਣ ਵਾਲੀ ਰਹਿ ਗਈ।
ਚਿੱਟੇ ਦਾੜੀਆਂ ਵਾਲੇ।
ਮੈਂ ਤੁਹਾਨੂੰ ਦੱਸਦਾ ਸਾਰੀ ਗੱਲ ਕੀ ਹੋਈ ਬਈ। ਦੋ ਘਰ ਸੀ ਕੋਲੋਂ ਕੋਲੀ, ਅਸੀਂ ਡਾਊਟ 'ਚ ਰਹਿ ਗਏ ਵੀ ਕਿਹੜੇ ਘਰ ਦੇ ਕਬੂਤਰ ਬੈਠਾ ਹੈ। ਅਸੀਂ ਉਰਲਿਆਂ ਦੇ ਜਾਵੜੇ ਡਾਊਟ 'ਚ, ਦੋ ਘਰ ਸੀ ਕੋਲੋਂ ਕੋਲੀ ਕਬੂਤਰਾਂ ਵਾਲੇ, ਅਸੀਂ ਉਰਲਿਆਂ ਦੇ ਜਾਵੜੇ ਕੋਠੇ ਚੜ੍ਹ ਗਏ। ਉਹਨਾਂ ਦੇ ਘਰੇ ਆਂਟੀਆਂ ਗੱਲਾਂ ਬੁੜੀਆਂ ਮਾਤਾ ਵੀ, ਉਹ ਕਹਿੰਦੀ ਵੀ ਸਾਡਾ ਤਾਂ ਮੁੰਡਾ ਹੈ ਨਹੀਂਗਾ ਘਰੇ, ਠੀਕ ਹੈ, ਸਾਡਾ ਮੁੰਡਾ ਹੈ ਨਹੀਂ ਤੇ ਅਸੀਂ ਪੰਜਾਂ ਜਗ੍ਹਾ ਤੋਂ ਪਰ ਪੰਜਾਂ ਤਾਂ ਚਾਰ ਹੈ, ਕੀ ਕਰੀ ਜਾਂਦਾ ਬਾਲਾ ਉਰੋਂ ਬਣਾ ਤੂੰ ਓਏ, ਚੱਲ ਕੋਈ ਗੱਲ ਨਹੀਂ। ਤੇ ਬਈ ਉਹ ਕਹਿੰਦੀ ਵੀ ਸਾਡਾ ਮੁੰਡਾ ਤਾਂ ਹੈ ਨਹੀਂਗਾ ਹਨਾ, ਤੇ ਵੀ ਤੁਸੀਂ ਵੇਖ ਲਓ ਖੁੱਡੇ ਵੀ ਅਸੀਂ ਨਹੀਂ ਫੜਿਆ।
ਲੈਟ ਜਗਾ।
ਦੇਖੀਆਂ ਦਾ ਡੁੱਲਾ।
ਉਹਨੇ ਪੈਰੀ ਜਮਾ ਬਰੋਬਰ ਘਰ ਵਾਲੇ ਜਿਹੜੇ ਕਬੂਤਰ ਰੱਖੇ ਜਿਹਨਾਂ ਦੇ ਬਰੋਬਰ ਘਰ, ਸਿਆਣਾ ਮੈਣਾ ਬੰਦਾ ਹੌਲੀ ਹੌਲੀ ਨਾ ਬਹਿੰਦਾ ਬਹਿੰਦਾ ਕੋਠੇ ਤੇ ਚੜਿਆ ਖੁੱਡਿਆਂ 'ਚ।
ਸਟ੍ਰੀਕਾਂ ਦਾ ਤੂੰ ਲੈਟ ਜਗਾ ਯਾਰ।
ਤੇ ਪਹਿਲਾਂ ਨਹੀਂ ਪਹਿਲਾਂ ਖੁੱਡਿਆਂ 'ਚ ਬੈਠਾ ਸੀ ਜਦੋਂ ਪਾਏ ਉੱਤੇ, ਸਾਨੂੰ ਵੇਖ ਕੇ ਹੌਲੀ ਹੌਲੀ ਥੱਲੇ ਜਾ ਵੜਿਆ ਉਹ, ਲੁਕਦਾ ਲੁਕਦਾ ਐਂ ਥੱਲੇ ਨੀਵਾਂ ਨੀਵਾਂ।
ਮੈਂ ਆਪ ਵੇਖਿਆ।
ਅਸੀਂ ਵੀ ਥੱਲੇ ਆ ਗਏ, ਅਸੀਂ ਥੱਲੇ ਆ ਗਏ।
ਓਏ ਗੱਲ ਤਾਂ
ਉਹ ਫੇਰ ਖੁੱਡਿਆਂ 'ਚ ਆ ਗਿਆ, ਐ ਨੀਵਾਂ ਨੀਵਾਂ ਬਹਿ ਬਹਿ ਕੇ ਥੱਲੇ ਥੱਲੇ, ਜਿਹੜੀ ਆਪਣੀ ਕੀ ਹੁੰਦੀ ਬਾਉਂਡਰੀ ਜੀ ਕੀਤੀ ਹੁੰਦੀ ਕੋਠੇ ਤੇ ਪਰਦੀ ਦੇ ਨਾਲ ਨਾਲ ਨੀਵਾਂ ਨੀਵਾਂ ਹੋ ਕੇ। ਤੇ ਸਾਡੇ ਸਾਹਮਣੇ ਮੈਂ ਇਹਨੂੰ ਕੋਠੇ ਚੜਾ, ਮੈਂ ਭੱਜ ਕੇ ਦੇਖੋ ਬੰਦਾ ਕੀ ਕਰੀ ਜਾਂਦਾ। ਉਦੋਂ ਬਾਅਦ ਕੀ ਕੀਤਾ, ਕਬੂਤਰ ਕੱਢ ਕੇ,
ਉਹ ਲਾ ਕੇ ਐ ਨੀਵਾਂ ਨੀਵਾਂ ਹੀ ਟੱਪ ਗਿਆ ਥੱਲੇ। ਉਹ ਕਬੂਤਰ ਪਤਾ ਕਿੱਥੇ ਰੱਖੀ ਪਿਆ ਸੀ?
ਬਹਿ ਬਹਿ ਕੇ ਟੱਪ ਗਿਆ ਖੁੱਡੇ ਚੋਂ।
ਹਾਂ
ਜਿੱਥੇ ਉਹ ਪਿੱਗ ਲਾਈ ਜਾਂਦਾ ਸੀ।
ਉੱਥੇ ਕਬੂਤਰ ਸੀਗਾ
ਉੱਥੇ ਕਬੂਤਰ ਰੱਖੀ ਪਿਆ ਸੀ।
ਉੱਥੇ ਹੀ ਸੀ ਕਬੂਤਰ। ਜਿੱਥੇ
ਹਾਂ
ਬਾਈ।
ਰਸੋਈ ਜੀ ਸੀ।
ਹਾਂ, ਉਹ ਗੱਲ ਨਾ ਐ ਬਣ ਗਈ ਬ్రో, ਪਹਿਲਾਂ ਆਪਾਂ ਬਾਹਰ ਚ ਨਹੀਂ ਖੜੇ ਉਹਨਾਂ ਦੇ, ਉਹ ਕਹਿੰਦਾ ਬਈ ਨਹੀਂ, ਉਹ ਸਾਡੇ ਤਾਂ ਰੱਖੇ ਨਹੀਂ, ਸਾਡੇ ਤੇ ਛਤਰੀ ਨਹੀਂ ਲੱਗੀ।
ਹਾਂ ਹੂੰ
ਕਦੋਂ ਆਪਾਂ ਦੋਨੇ ਖੜੇ ਆ ਬਾਹਰ ਚ ਜਾ ਕੇ, ਕੱਚੇ ਤਾਂ ਉਹਦੀ ਲੱਗ ਗਏ ਸੀ ਉਹ, ਉਸ ਤੋਂ ਬਾਅਦ ਹੀ ਘਰੇ ਜਾ ਵੜਿਆ ਉਹ, ਜਦੋਂ ਪਹਿਲਾਂ ਆਪਾਂ ਇਹਨਾਂ ਕੋਲ ਹੀ ਖੜੇ ਸੀ।
ਹਾਂ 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 ਬਾਲੀ ਪੜੀ ਹੋਈ ਬਈ ਯਾਰ ਹਨਾ, ਸਿਆਣਾ ਮੈਣਾ ਬੰਦਾ ਤਾਂ ਤੋਂ ਕਬੂਤਰੀ ਲਾ ਕੇ ਥੱਲੇ ਲੁਕੋ ਕੇ ਲੈ ਗਿਆ। ਜਦੋਂ ਅਸੀਂ ਗਏ ਉਹਨਾਂ ਦੇ ਘਰੇ, ਇਸ ਸਾਡੀ ਕਬੂਤਰੀ ਇੱਥੇ ਬਈ, ਆਖਿਆ ਖੁੱਡੇ ਵੇਖ ਲਓ ਤਾਂ ਵਾਲਾ। ਮੈਂ ਕਿਹਾ ਖੁੱਡੇ ਕੀ ਵੇਖ ਕੇ ਵੀ ਅਸੀਂ ਬੰਦਾ ਚੜਦਾ ਵੇਖਿਆ ਦੋ ਵਾਰੀ ਖੁੱਡੇ 'ਚ ਬਹਿ ਬਹਿ ਕੇ ਵੜਿਆ ਨੀਵਾਂ ਨੀਵਾਂ।
ਕਬੂਤਰ ਤਾਂ ਉੱਥੇ ਹੀ ਜਿੱਥੇ ਚੌਂਕ ਤੇ ਸੀ।
ਆਖੇ ਨਾ ਸਾਡਾ ਤਾਂ ਕੋਈ ਗਈ ਨਹੀਂ। ਮੈਂ ਕਿਹਾ ਜੈ ਅਸੀਂ ਸੌ, ਮੈਂ ਕਿਹਾ ਅਸੀਂ ਸਹੁੰ ਪਾਉਣ ਨੂੰ ਤੇਰੇ ਗੁਰੂ ਘਰ ਦੀ ਨਹੀਂ, ਅਗੇ ਸਾਡੀਆਂ ਬੁੜੀਆਂ ਚੜੀਆਂ ਹੋਣਗੀਆਂ ਤਾਂ ਬਿਸਤਰੇ ਵਿਛਾਉਣ, ਤੇ ਬੁੜੀਆਂ
ਬੰਦਾ ਉਹੀ ਸੀ, ਬੰਦਾ ਉਹੀ ਸੀ।
ਬਿਸਤਰੇ ਵਿਛਾਉਣਾ।
ਖੁੱਡੇ 'ਚ ਬਿਸਤਰੇ ਵਿਛਾ ਕੇ ਆਈਆਂ ਯਾਰ। ਐਡੇ ਚਗਲ ਲੋਕ ਐ ਭੈਣ ਚੋ, ਸਿਆਣੇ ਬਣੇ ਗੰਦ ਲੋਕ ਆ ਓਏ, ਮੰਨ ਗਏ ਦੁਨੀਆ ਤੇ।
ਗੱਲ ਸੁਣ, ਉਹ ਕਹਿੰਦਾ ਰੌਲਾ ਸੀ, ਕਹਿੰਦਾ ਮੈਂ ਨੈਪ
ਸਾਰੇ ਨਹੀਂ।
ਚਲੋ ਕੋਈ ਨਾ ਯਾਰ, ਚੱਲ ਛੱਡੋ ਯਾਰ, ਉਹ ਠੰਡਾ ਹੁੰਡਾ ਪੀਣਾ ਨਾ ਬਾਈ। ਨੈਬ ਕਬੂਤਰਾਂ ਦੇ ਘਰੇ ਮੋੜ ਕੇ ਤੇ ਗੁਰੂ ਸਾਹਿਬ ਚੱਲਣਾ, ਹਜੇ ਪਿੰਡ ਚੱਲਣਾ ਤੇ ਟਾਈਮ ਦੇਖ ਲਓ ਬਾਈ, ਹਜੇ ਹਰਾਜਾ ਹੀ ਆ, 8:05 ਹੋਏ, 10 ਵਜੇ ਨੂੰ ਘਰੇ ਜਾਵਾਂਗੇ ਆਪਾਂ। ਤੇ ਕਬੂਤਰ ਸਾਹਮਣੇ ਆ, ਕਬੂਤਰ ਉਹਦਾ ਸਾਹਮਣੇ ਬਹਿ। ਸੁਖਜਿੰਦਰ ਨੂੰ ਮੈਂ ਕਿਹਾ ਤੂੰ ਰਹਿ ਪਾ ਕਾਕਾ, ਮੈਂ ਤਾਂ ਪੈ ਜਾਣਾ ਆ ਕੇ, ਕੱਲ ਨੂੰ ਕਾਪੀ ਦੀ ਡਿਊਟੀ ਸਾਂਭਣੀ ਤੁਹਾਡੇ ਯਾਰ ਨੇ, manpreetmana ਵਾਲਾ ਕਾਪੀ ਤੇ ਇਨਸਾਫ ਕਰਤਾ। ਠੀਕ ਹੈ, ਹਾਂਜੀ, ਸਾਰੇ ਕੱਟ ਕੇ ਆਦ ਰੱਖੋ ਕੱਲੇ ਪੈਸੇ ਲੈ ਘਰੇ। ਹਾਂਜੀ, ਤੇ ਆ ਬਾਈ ਨੈਬ ਦਾ ਕਬੂਤਰ ਲਗੇ ਸੀ ਜਿਹੜਾ ਆਪਾਂ ਖੁੱਡੇ 'ਚ ਹਨਾ, ਖੱਟੀਆਂ ਦਾ ਹਰੀ ਗੁਲਾਬੀ ਬਗਲ ਜੀ ਵਾਲਾ, ਇਹਨੂੰ ਖੁੱਡੇ ਹੀ ਛੱਡ ਦਈਏ ਵਿਚਾਰੇ ਨੂੰ। ਉਹ ਇੱਕ ਥਾਂ ਜਿਹੜਾ ਛੱਡ ਦੀ ਬੰਨਿਆ ਪਿਆ ਉਹ ਵੀ ਲਾ ਦਈਏ,
ਉਹ ਹੈ ਨਹੀਂਗਾ।
ਹੈ ਨਹੀਂ, ਹੈ ਨਹੀਂ ਸੀ ਯਾਰ।
ਹੈ ਨੀਗਾ ਆਪੇ ਬਈੂ ਛੱਡ ਦਈਏ।
ਨਹੀਂ ਛੱਡ
ਓਏ ਓਏ ਕੰਜਰ ਦੇ, ਆ ਜਾ ਆ ਜਾ, ਬਹਿ ਗਿਆ ਬਹਿ ਗਿਆ।
ਬਹਿ ਗਿਆ, ਬਹਿ ਗਿਆ, ਬਾਪਾ ਭੇੜੋ ਚੱਲ ਗਏ।
ਖੁੱਡਾ ਚੜ ਵੀਰੇ ਨਿਗਰਾਨੀ ਨਾਲ।
ਬਾਕੀ ਜਿਹੜੇ ਸਾਰੇ।
ਹਾਂ, ਇਹ ਖੁੱਡਾ ਔਖਾ ਹੀ ਚੜਦਾ, ਸਵਾਰ ਕੇ ਚੜ੍ਹ ਇਹਨੂੰ ਸੈੱਟ ਕਰਕੇ ਨਾ
ਕਿੱਥੇ ਆ?
ਜੜਦੇ। ਹਾਂ, ਲਾ ਖੁੱਡਾ, ਖੁੱਡੇ ਸਾਰੇ ਲੱਗੇ ਤੇ ਓਕੇ।
ਚਲੋ ਬਈ ਚੱਲੇ। ਜੜੇ ਆ ਸਾਰੇ ਖੁੱਡੇ।
ਆ ਛਤਰੀ ਲੈ ਕਬੂਤਰ ਹੈ ਨੀ ਗਾ।
ਹੈ ਨਹੀਂ ਗਿਆ, ਨਹੀਂ ਲਾਤਾ। ਛਤਰੀ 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 ਵੀ ਉਹ ਦੱਸਦੀ ਉਹ ਬਈ।
ਚੱਲੀਏ ਫਿਰ ਘਰੇ। ਛਤਰੀ ਵੀ ਰੱਖਤੀ ਨਾ ਆਪਾਂ, ਛਤਰੀ ਵੀ ਰੱਖਤੀ ਨਾਲ ਢਾਂਗੀ ਵੀ ਰੱਖਤੀ, ਸਾਰਾ ਕੰਮ ਕਲੀਅਰ ਆ ਬਈ।
ਆ ਬਾਤ ਵੀ ਆ ਬੈੜਾ।
ਹੁਣ ਚੱਲਦੇ ਆਂ ਪਿੰਡ ਨੂੰ, ਗੁਰੂ ਸਰ ਵੀ ਹੋ ਕੇ ਜਾਣਾ ਪਊਗਾ ਵੈਸੇ ਵੀ ਆਪਾਂ ਨੂੰ। ਚਲੋ ਦੇਖਦੇ ਆਂ।
ਮੈਂ ਚੱਲਿਆ ਫਿਰ ਯਾਰ, ਓਕੇ।
ਹੈਂ, ਉਹ ਮੁਕਤਸਰ ਵਾਲਾ ਤੂੰ ਜਾ ਵੀਰੇ ਟਾਈਮ ਨਾਲ।
ਹਾਂ ਹਾਂ, ਓਕੇ ਬ్రో, ਓਕੇ ਬ੍ਰਦਰ।
ਜੇ ਓਏ ਇਹਨਾਂ ਨੇ ਵੀ ਲਵਾ ਰੱਖਿਆ ਨਾ ਵਾਈਫਾਈ ਆ
ਹਾਂ। ਵਾਈਫਾਈ ਹਰੇਕ ਹੀ ਲਵਾਈ ਬੈਠਾ,
ਹੈ ਸਾਰੇ ਘਰਾਂ ਦੇ ਲੱਗੇ।
ਸਾਰੇ ਘਰਾਂ ਦੇ
ਇਹ ਕਿਹੜਾ ਵੀਰੇ, ਕਿਹੜੀ ਕੰਪਨੀ ਦਾ ਇਹ?
ਹਰੇਕ ਹੀ ਲਵਾਈ।
ਪਿੰਡ ਦੋ ਕੁੱਟੀ ਵਾਲਾ ਜੀ, ਪਿੰਡ ਬਹੁਤ ਹੈ।
ਕੁੱਟੀ ਵਾਲਾ ਆ ਗਿਆ, ਕੁੱਟੀ ਵਾਲੇ ਤੋਂ ਬਾਅਦ ਛਿੜਕਣ ਵਾਲਾ, ਛਿੜਕਣ ਤੋਂ ਬਾਅਦ ਕੌਣੀ, ਦੋਦਾ, ਸੁਖਣਾ, ਮਣੀ ਵਾਲਾ। ਜੇ ਦੋ ਗੁਰੂ ਸਰ ਵੇਦੀ ਜਾਣਾ ਤਾਂ ਮਣੀ ਵਾਲੇ ਵੇਦੀ ਜਾ ਵੜਾਂਗੇ, ਜੇ ਸਮਾਗਮ ਵੇਦੀ ਜਾਣਾ ਤਾਂ ਫਿਰ ਮੰਦੀਰ ਆ ਜਾਊਗਾ, ਤਾਂ ਮੰਦੀਰੋਂ ਉਸ ਨਾਲ ਆ ਜਾਊ।
ਵਾਂ ਉਧਰ ਹੀ ਚੱਲਾਂਗੇ, ਮਣੀਆਂ ਵਾਲੇ ਵੀ ਚੱਲਾਂਗੇ। ਨਹੀਂ ਸਮਾਗ ਵੀ ਦੀ, ਹਾਂ ਸਮਾਗ ਮਣੀ ਵਾਲਾ ਉਸ ਪਾਸੇ ਹੀ ਚੱਲਾਂਗੇ ਆਪਾਂ। ਹਾਏ ਕੰਡ ਬਹੁਤ ਦੂਰ ਹੈ।
ਬਹੁਤ ਦੂਰ ਆ ਜੀ। ਸੜਕ ਨਾਲੋਂ ਆਪਣਾ ਪਿੰਡ 25 ਕਿਲੋਮੀਟਰ ਆ ਸਾਡਾ।
ਹਾਂ ਹਾਂ ਦੇਖ ਲਾ, ਆਪਣੀ
ਸੌਂ ਲੱਗੇ।
50 ਕਿਲੋਮੀਟਰ
2 ਘੰਟਿਆਂ ਦੀ ਵਾਟ ਪਈ ਆ ਆਪਣੀ, 50 ਕਿਲੋਮੀਟਰ ਜਾਣਾ ਆਪਾਂ ਇੱਥੋਂ ਹਿਸਾਬ ਲਾ ਲਾ।
ਦਾ ਪਹੁੰਚਾਂਗੇ।
ਹਾਂ ਪਹੁੰਚ ਜਾਂਗੇ, ਕੋਈ ਦਿੱਕਤ ਨਹੀਂ। ਘਰੇ ਹੈਗਾ ਇੱਕ ਤਾਂ ਘਰੇ ਸੁਰਖੀ ਮੂੰਹ ਹੈ, ਇੱਕ ਸਾਡਾ ਹੈ ਘਰੇ ਦਮਣੀ ਦਾ ਡਿਸਟਰੋਇਰ ਹਨਾ। ਦੈਂਤ ਵੀ ਓਏ ਘਰੇ ਕਬੂਤਰ ਕੌਣ ਸਾਂਭੀ ਜਾਂਦਾ ਤੈਨੂੰ ਪਤਾ ਹੈ?
ਦਵਣੀ ਮੇਰਾ ਉਸਤਾਦ।
ਨਹੀਂ, ਇੱਕ ਸੁਰਖੀ ਮੂੰਹ ਆ,
ਇੱਕ ਪੁੱਟੋ, ਇੱਕ ਪੁੱਟੋ ਆ ਜੀ।
ਇੱਕ ਦਮਣੀ, ਦਮਣੀ ਦਾ ਡਿਸਟਰੋਇਰ ਗੈਂਡਾ।
ਹੁਣ ਇਸ ਪਾਸੇ ਲਾ, ਹੁਣ ਅਸੀਂ ਇਸ ਪਾਸੇ ਲਾਦਾ ਕਬੂਤਰ ਸਾਂਭਿਆ ਕਰੂ ਉਸਤਾਦ ਸਾਡਾ।
ਹਾਂ ਉਹ ਸੱਚੀ ਓਏ, ਜੇ ਉਹਨੇ ਕਬੂਤਰ ਕਦੇ ਉੱਡ ਗਏ ਨਾ ਕੱਲ ਨੂੰ ਸਾਂਭੇ, ਉਹ ਉਸਤਾਦ ਹੈ, ਉਹ ਮਾਨ ਨਹੀਂ।
ਉਹ ਫੁੱਲ, ਉਹ ਫੁੱਲ।
ਹਾਂ ਸਿਕੰਦਰ ਆਏ ਨਹੀਂ ਪਤਾ ਵੀ ਮੈਨੂੰ ਦੱਸਣ ਲੱਗ ਜੇ। ਮਨਪ੍ਰੀਤ ਤੂੰ ਐ ਸਾਂਭਿਆ ਕਰ।
ਮਾੜਾ ਮੋਟਾ ਮੈਂ ਫਰਕ ਕਰ ਗਿਆ, ਮੈਨੂੰ ਵੀ ਨਹੀਂ ਪਤਾ ਚੱਲਿਆ।
ਆਇਆ
ਵੀ ਮੈਂ ਕਿਹਾ ਚੱਲ ਕਿਉਂ ਦੱਸਣਾਗਾ, ਜਿਹੜਾ ਓਡੀ ਗਿਆ ਇਹ ਕਰਕੇ ਮੈਂ ਨਹੀਂ ਦਾ ਐ ਕਰਿਆ ਕਰ, ਤੂੰ ਗਲਤ ਖੇਡ ਕੇ ਦੱਸਣਾ।
ਓਏ ਅੱਛਾ, ਮੈਂ ਤਾਂ ਆਪ ਕਹੀ ਜਾਣਾ ਹੈਗਾ। ਚਲੋ ਬਈ ਜਾਣਾ ਪਿੰਡ, ਕਰਾਂ ਵੀਡੀਓ ਕਰਦਾ ਬੰਦ, ਹਜੇ ਬਹੁਤ ਵਾਰ ਜਾਣਾ ਬਾਬੇ। ਓਏ ਹਾਂ ਸੱਚ, ਉਹ ਤਾਂ ਦੱਸਿਆ ਕੋਈ ਨਾ ਤੁਹਾਨੂੰ, ਉਹ ਕਬੂਤਰੀ ਤੁਹਾਨੂੰ ਫੇਰ ਦੱਸੀ ਜਾਂਦੇ ਹਨਾ ਨੱਪ ਲਈ। ਕੋਈ ਗੱਲ ਨਹੀਂ ਯਾਰ, ਉਹ ਜਿੱਤ ਲੈਣ ਕੱਪ ਜਿਹੜੇ ਅਸੀਂ ਜਿੱਤੇ ਪਏ, ਸਿੱਧੇ ਹਿਸਾਬ ਕਿਤਾਬ।
ਡਰਾਮੇ ਦੀ ਵੀਡੀਓ।
ਓਕੇ ਜੀ, ਬਾਏ ਬਾਏ। ਹਾਂਜੀ ਸਾਰੇ ਬੰਦੇ ਕਰ ਦਗੇ ਵਿੱਚ ਐਡ ਆਪਾਂ। ਮੇਨ ਸਾਡਾ ਯਾਰ ਗੱਲੂ ਹੈ ਪਿੱਛੇ ਡਰਾਮਾ ਡਾਊਨ, ਪੂਰੀ ਮਿਹਨਤ ਆ ਯਾਰ ਬੰਦਿਆਂ ਦੀ ਹੈ ਡਾਊਨ। ਚੱਲ ਠੀਕ ਆ ਬਈ, ਬਾਏ ਬਾਏ। ਓਕੇ ਆਓ ਚੱਲ ਗਏ, ਬਹੁਤ ਲੇਟ ਹੋ ਗਏ। ਠੀਕ ਆ ਕਿ ਨਹੀਂ? ਇਹ ਕਹਿੰਦੇ ਵਲੌਗ ਕਰਦੇ ਐਡ, ਮੈਂ ਗਾਂਹ ਵੀ ਵੇਖ ਲਈ ਕੋਈ ਕੌਣ ਬੈਠਾ ਹਨਾ, ਤਾਂ ਕਰਕੇ।
ਨਾ ਸਿਰਾ ਯਾਰ।
ਚਲੋ ਭਾਈ ਚੱਲ ਗਏ ਆਪਾਂ ਘਰੇ ਦਾਣੇ ਹਨਾ।
ਆਪਾਂ ਇਹਨਾਂ ਨੇ ਤੂੜੀ ਦੇ ਪਾ ਦੂਏ। ਕਣਕ ਸੁੱਕੀ
ਹੋਰ ਕਣਕ ਦਾ ਵੀ ਰੌਲਾ ਪੈ ਗਿਆ ਸੀ ਇਹਨਾਂ ਦਾ।
ਇੱਥੇ ਇੱਥੇ।
ਇਹ ਨਹੀਂ ਇੱਥੇ ਮੈਨੂੰ ਪਤਾ ਲੱਗ ਗਿਆ ਹੁਣ ਰੋਜ਼ ਆਉਣਾ ਕਰਕੇ ਨਾ।
ਕਿਵੇਂ ਕਿਵੇਂ ਕਣਕ ਦਾ ਵੀ
ਕਣਕ ਖਰਾਬ ਕਣਕ ਹੀ ਪਾਈ ਗਿਆ ਫਿਰ ਅੱਜ ਬਾਈ ਨੇ ਦਿੱਤੀਆਂ ਗਾਲਾਂ ਤੇ ਆ ਨਵੀਂ ਲਿਆਂਦੀ ਐ।
ਉਹ ਮੈਨੂੰ ਦੱਸਿਆ ਬਾਈ ਨੇ, ਬਾਈ ਨੇ ਮੈਨੂੰ ਦੱਸੀ ਜਾਵੇ।
ਹਾਂ ਨਾਲੇ ਵੀਡੀਓ ਵੀ ਕਰਦਾ ਆ। ਬੰਦ ਕਰ ਰੱਖਿਆ ਅੱਜ ਓਏ? ਨਹੀਂ ਤਾਂ ਆਹ ਚੱਲਦਾ ਬੜਾ ਸੋਹਣਾ ਲੱਗਦਾ ਜਿਹੜਾ ਇਹ ਆਹ ਚੀਜ਼ ਨਹੀਂ, ਆਹ ਚੀਜ਼ ਕਿਆ ਬਾਤ ਹੈ, ਇਹ ਜਗਦਾ ਵੀਰੇ, ਘੈਂਟ ਲੱਗਦਾ ਪੂਰਾ।
ਬਾਈ ਨੇ ਦੱਸੀ ਆ।
ਚੱਲ ਗਏ ਹੁਣ ਆਪਾਂ ਘਰੇ। ਓਕੇ ਜੀ, ਉਹ ਪਰ ਤਾਂ ਨਾਲ ਹੀ ਆਣਾ, ਇੱਧਰ ਹੀ ਆਣਾ।
ਇੱਧਰ ਹੀ ਆਣਾ।
ਹਾਂ, ਤੂੰ ਪਿੱਛੇ ਧੱਕੇ ਨਾਲ ਮਗਰ ਕਾਹਤੋਂ ਮੋੜਦਾ ਹੁਣ?
ਉਹ ਤੂੰ ਆਪ ਹੀ
ਲਵਲੀ ਨੂੰ ਵੀ ਛੱਡਤਾ ਜੀ। ਰਾਹ ਵੱਖੋ ਵੱਖ ਹੋ ਗਏ ਹੁਣ ਸਾਡੇ।
ਖੁੱਲਾ ਛੱਡਤਾ।
ਜਿਵੇਂ ਜਿਵੇਂ ਘਰੇ ਆਉਣੇ ਆ ਬੰਦੇ ਨਿਖੜਦੇ ਜਾਂਦੇ ਆ।
ਇੱਧਰ ਜਾਣਾ ਓਏ।
ਹਾਂ, ਆਪਾਂ ਕਿੱਧਰ ਜਾਣਾ? ਆਪਾਂ ਇੱਧਰ ਜਾਣਾ ਨਾ। ਉਹ ਦੇਖੋ, ਉਧਰ ਨੂੰ ਮੁੜ ਗਿਆ ਆ, ਇੱਧਰ ਨੂੰ ਮੁੜ ਗਿਆ।
ਚੰਗਾ ਓਏ। ਮੋੜੇ।
ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ। ਉਹ ਗੱਲ ਗਲਤ ਰਹੇਗਾ ਨਾ, ਕਹਿਣਾ ਕੁਝ ਹੋਰ ਸੀਗਾ, ਸ਼ਾਇਰੀ ਗਲਤ ਆ।
ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ ਆ।
ਹਾਂ, ਵਾਕਈ ਸਹੀ ਗੱਲ ਹੈ ਭਾਈ, ਹਨਾ? ਕਿੰਨਾ ਕਰ ਚੱਲ ਕੋਈ ਨਾ ਯਾਰ, ਚਿੱਤ ਖੁਸ਼ ਹੋ ਜਾਂਦਾ ਜਦੋਂ ਹੋ ਕੇ ਭਾਈ ਬਾਜੀ ਤੇ।
ਇੱਥੇ ਕਿ ਨਹੀਂ ਯਾਰ
ਹੈ ਚੱਲ ਕੋਈ ਗੱਲ ਨੀ, ਬਸ ਕੱਲ ਕੋ ਦੇਖਦੇ ਆਂ ਜੀ। ਪਹੁੰਚ ਗਏ ਜੀ ਘਰੇ, ਠੀਕ ਹੈ ਕਿ ਨਹੀਂ?
ਨਵੀਂ ਕੀ ਹੈ ਨਾ
ਨਵੀਂ ਕੀ ਹੋਊਗੀ ਜਾਂ ਹੋਊਗੀ ਉਹਨਾਂ ਦੀ ਵੀਰੇ, ਇਹ ਆਪਣਿਆਂ ਦੀ, ਕਿਹੜਿਆਂ ਦੀ ਉਹ?
ਲਾੜ ਤਾਂ।
ਨਹੀਂ ਨਹੀਂ, ਉਹਨਾਂ ਦੀ ਹੋਊਗੀ ਇਹ ਉੱਥੇ ਥਰਾਜ ਲੈ ਲੈਂਦੀ ਹੋਊਗੀ, ਠੀਕ ਆ ਕਿ ਨਹੀਂ?
ਹਾਏ ਮੇਰਾ ਪੁੱਤ।
ਪਹੁੰਚ ਕਰਿਆ। ਆਇਆ ਪਤਲੀਓ, ਆਇਆ ਆਇਆ, ਛੋਕਰੀ ਆ ਹੋਰ ਹੀ ਕੋਈ ਸੁੰਘੀ ਜਾਂਦਾ। ਨਾ ਨਾ, ਆਇਆ ਆਇਆ ਆਇਆ, ਚੱਲ ਚੱਲ। ਹਾਂਜੀ ਮੇਰੇ ਵੀਰੋ, ਤੇ ਆਹ ਕਬੂਤਰਾਂ ਦੀ ਸਾਂਭ ਸੰਭਾਲ ਚੱਲ ਰਹੀ ਹੈ ਜੀ, ਠੀਕ ਹੈ ਕਿ ਨਹੀਂ? ਇੰਨਾ ਦੇਖੋ ਤੜਕੇ ਕੀ ਕਹਿੰਦੇ ਆ ਇਹ। ਇੱਕ ਆ ਬੈਠਾ ਤੇ ਇੱਕ ਆ ਬੈਠਾ ਭਾਈ, ਦੋਵੇਂ ਰੱਤੇ ਜੇ। ਚਲੋ ਦੇਖਦੇ ਆ ਕੀ ਬਣਦਾ ਤੜਕੇ ਹਨਾ, ਪਿੰਡ ਕਾਲਚਰਾਣੀ।